ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਆਪਾਂ ਜਿਹੜੇ ਸਥਾਨ ਤੇ ਪਹੁੰਚੇ ਆ, ਇਹਦਾ ਨਾਮ ਹੈ ਗੁਰਦੁਆਰਾ ਗੜੀ ਬਾਬਾ ਬੰਦਾ ਸਿੰਘ ਬਹਾਦਰ। ਆਪਾਂ ਸਾਰੇ ਜਾਣਦੇ ਹਾਂ ਕਿ ਸੰਨ ਸਤਾਰਾਂ ਸੌ ਪੰਦਰਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਸਥਾਨ ਦੇ ਉੱਤੇ ਘੇਰਾ ਪਿਆ। ਲਾਹੌਰ ਦਾ ਉਸ ਸਮੇਂ ਦਾ ਜਿਹੜਾ ਆਗੂ, ਮੁਗਲ ਆਗੂ ਅਬਦੁਲ ਸਮਦ ਖਾਨ ਸੀ, ਉਸ ਨੇ ਇੱਥੇ ਘੇਰਾ ਪਾਇਆ। ਬਾਈ ਅਪ੍ਰੈਲ ਸਤਾਰਾਂ ਸੌ ਪੰਦਰਾਂ ਤੋਂ ਇੱਥੇ ਘੇਰਾ ਸ਼ੁਰੂ ਹੋਇਆ। ਸਿੰਘ ਅੱਠ ਮਹੀਨੇ ਇੱਥੇ ਘੇਰੇ ਦੇ ਵਿੱਚ ਘਿਰੇ ਰਹੇ। ਇੱਥੇ ਇੱਕ ਬੁੱਤ ਸਾਹਮਣੇ ਦਿਸ ਰਿਹਾ। ਸਿੱਖਾਂ ਦੇ ਵਿੱਚ ਬੁੱਤ ਪ੍ਰਥਾ ਤਾਂ ਨਹੀਂ, ਪਰ ਇੱਕ ਸਾਨੂੰ ਯਾਦ ਚਿੱਤੇ ਚੇਤੇ ਕਰਵਾਉਂਦੀ ਹੈ ਉਸ ਸਮੇਂ ਦੀ। ਇਹ ਬੁੱਤ ਸਾਹਮਣੇ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ। ਇਹ ਜੋ ਗੜੀ ਗੁਰਦਾਸ ਨੰਗਲ ਦੀ ਗੜੀ ਆਪਾਂ ਜਾਣਦੇ ਹਾਂ, ਇਹ ਉਹ ਸਥਾਨ ਆ। ਮੈਂ ਵੀ ਤਕਰੀਬਨ ਇੱਥੇ ਪਹਿਲੀ ਵਾਰੀ ਆਇਆ ਕਿ ਇਸ ਤੋਂ ਪਹਿਲਾਂ ਮੈਨੂੰ ਵੀ ਮੌਕਾ ਨਹੀਂ ਮਿਲਿਆ। ਇਹ ਸੜਕ ਥਾਣੀ ਲੰਘ ਰਿਹਾ ਸਾਂ, ਦਿਲ ਕੀਤਾ ਕਿ ਆਪ ਵੀ ਦਰਸ਼ਨ ਮੇਲੇ ਕਰਦੇ ਹਾਂ ਤੇ ਇਸ ਤੋਂ ਬਾਅਦ ਤੁਹਾਨੂੰ ਵੀ ਦਰਸ਼ਨ ਮੇਲੇ ਕਰਵਾਉਂਦੇ ਹਾਂ। ਇੱਥੇ ਖਾਸ ਗੱਲ ਇਹ ਆ ਕਿ ਇਹ ਜਿਹੜਾ ਸਥਾਨ ਆ, ਇਹ ਇੱਥੇ ਥੇ ਵੀ ਲਿਖਿਆ ਹੋਇਆ, ਥੇ ਗੜੀ। ਜਿਵੇਂ ਬਾਕੀ ਜਿਹੜਾ ਧਰਤੀ ਦਾ ਪੱਧਰ ਆ, ਜਿਵੇਂ ਉਹ ਤੁਸੀਂ ਵੇਖ ਰਹੇ ਹੋ ਸਾਹਮਣੇ ਲੋਕ ਆ ਰਹੇ ਆ, ਉਹਨਾਂ ਦਾ ਪੱਧਰ ਇਸ ਥਾਂ ਤੋਂ ਨੀਵਾਂ, ਮਤਲਬ ਇਹ ਉੱਚੀ ਥਾਂ ਦੇ ਉੱਤੇ ਇਹ ਗੜੀ ਸੀ। ਜਿਵੇਂ ਚਮਕੌਰ ਦੀ ਗੜੀ ਉੱਚੇ ਥਾਂ ਤੇ ਸੀ, ਇਸੇ ਤਰੀਕੇ ਨਾਲ ਇਹ ਥੜੀ ਜਿਹੜੀ ਆ, ਇਸ ਥਾਂ ਦੇ ਉੱਤੇ ਸਿੰਘ ਅੱਠ ਮਹੀਨੇ ਮੁਗਲਾਂ ਦੇ ਘੇਰੇ 'ਚ ਰਹੇ। ਮੈਂ ਤੁਹਾਨੂੰ ਬਿਲਕੁਲ ਬਾਹਰਲੇ ਪਾਸੇ ਲੈ ਕੇ ਜਾ ਰਿਹਾ। ਇਹ ਗੁਰਦੁਆਰਾ ਸਾਹਿਬ ਆ, ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ, ਖਾਲਸਾ ਰਾਜ ਦੀ ਸਿਰਜਣਾ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤੀ। ਇੱਥੇ ਅੱਠ ਮਹੀਨੇ ਘੇਰਾ ਪਿਆ ਰਿਹਾ, ਬਾਈ ਅਪ੍ਰੈਲ ਸਤਾਰਾਂ ਸੌ ਪੰਦਰਾਂ ਤੋਂ ਲੈ ਕੇ ਤੇ ਦਸੰਬਰ ਦੀ ਤਰੀਕ ਮੈਨੂੰ ਹੁਣ ਪੂਰੀ ਕਨਫਰਮ ਨਹੀਂ, ਤੇ ਦਸੰਬਰ ਸਤਾਰਾਂ ਸੌ ਪੰਦਰਾਂ ਤੱਕ। ਫਿਰ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਅੱਠ ਸੌ ਸਾਥੀਆਂ ਨੂੰ ਇੱਥੋਂ ਗ੍ਰਿਫਤਾਰ ਕਰਕੇ ਲਾਹੌਰ ਲਿਜਾਇਆ ਗਿਆ। ਲਾਹੌਰ ਤੋਂ ਜਲੂਸ ਜਲੂਸ ਜਿਹੜਾ ਇੱਕ ਸ਼ਾਹਾਨਾ ਤਰੀਕਾ ਵੀ ਹੁੰਦਾ ਕਿਹਾ ਜਾਂਦਾ, ਪਰ ਬਾਬਾ ਬੰਦਾ ਸਿੰਘ ਬਹਾਦਰ ਦਾ ਮੌਜੂ ਵੀ ਉਡਾਇਆ ਗਿਆ ਤੇ ਉਹ ਆਪਣੇ ਪੁੱਤਰ ਸਮੇਤ ਅਤੇ ਸਾਥੀ ਸਿੰਘਾਂ ਸਮੇਤ ਦਿੱਲੀ ਵਿੱਚ ਜਾ ਕੇ ਸ਼ਹੀਦ ਕੀਤੇ ਗਏ, ਲਾਹੌਰ ਤੋਂ ਦਿੱਲੀ ਲਿਜਾਇਆ ਗਿਆ। ਸੋ ਇਹ ਸਥਾਨ ਦਾ ਬਾਹਰਲਾ ਪਾਸਾ ਤੁਸੀਂ ਆਹ ਵੇਖ ਸਕਦੇ ਹੋ ਕਿ ਧਰਤੀ ਦੇ ਪੱਧਰ ਤੋਂ ਇਹ ਥਾਂ ਉੱਚੀ ਦਿਸ ਰਹੀ ਆ ਅਤੇ ਜਿਹੜੇ ਇਸ ਤੋਂ ਵੀ ਨਾਲ ਦੇ ਖੇਤ ਆ, ਉਹ ਬਿਲਕੁਲ ਹੋਰ ਵੀ ਨੀਵੇਂ ਆ। ਸੋ ਆਪਾਂ ਚੱਲਦੇ ਆ ਅੱਗੇ। ਇਤਿਹਾਸ ਲਿਖਿਆ ਵੀ ਹੋਇਆ ਵਾ ਤੇ ਮੈਂ ਟਰਾਈ ਕਰਦਾ ਕਿ ਤੁਹਾਡੇ ਨਾਲ ਸਾਰਾ ਇਤਿਹਾਸ ਪੜ੍ਹ ਕੇ ਸੁਣਾ ਦਿਆਂ। ਤੇ ਸੋ ਇਹ ਜਿਹੜਾ ਤੁਸੀਂ ਇਸ ਵੇਲੇ ਦਰਸ਼ਨ ਕਰ ਰਹੇ ਹੋ, ਇਹ ਸਿੱਖ ਧਰਮ ਦੇ ਵਿੱਚ ਇਹ ਬਹੁਤ ਵੱਡੀ ਮਹੱਤਤਾ ਇਹ ਸਥਾਨ ਰੱਖਦਾ। ਜਿਵੇਂ ਕਿ ਇੰਨੀ ਦਿਨੀ ਅਸੀਂ ਯਾਦ ਕਰ ਰਹੇ ਹਾਂ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਨੂੰ, ਉਹ ਸਮਾਂ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਨਰਲ ਸ਼ਬੇਗ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਜਿਹੜਾ ਜੰਗ ਜਿਹੜੀ ਲੜੀ ਆ ਹਿੰਦ ਹਕੂਮਤ ਦੇ ਨਾਲ, ਭਾਰਤੀ ਫੋਰਸਾਂ ਦੇ ਨਾਲ, ਸਿੰਘ ਜਿਸ ਜਾਂਬਾਜ਼ੀ ਨਾਲ ਲੜੇ ਅਤੇ ਪਿਛੋਕੜ ਦੇ ਵਿੱਚ ਜੋ ਕੁਝ ਵਾਪਰਿਆ, ਆਪਾਂ ਇੱਥੇ ਯਾਦ ਕਰ ਰਹੇ ਹਾਂ ਤਿੰਨ ਸੌ ਸਾਲ ਪਹਿਲਾਂ ਦੀ ਗੱਲ ਨੂੰ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਹੁਣਾਂ ਨੂੰ ਘੇਰਾ ਇਸ ਥਾਂ ਤੇ ਪਿਆ, ਇੱਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਅਤੇ ਉਪਰੰਤ ਦਿੱਲੀ ਲਿਜਾ ਕੇ ਸ਼ਹੀਦ ਕੀਤਾ। ਇੱਕ ਵਾਰੀ ਮੈਂ ਪਹਿਲਾਂ ਵੀ ਗਿਆ ਸਾਂ, ਜਿਹੜਾ ਸਥਾਨ ਰਿਆਸੀ ਆ, ਉਸ ਥਾਂ ਦੇ ਉੱਤੇ ਵੀ ਬਾਬਾ ਬੰਦਾ ਸਿੰਘ ਬਹਾਦਰ ਜਾਂਦੇ ਰਹੇ, ਜਿਵੇਂ ਕਲਾਨੌਰ ਫਤਿਹ ਕੀਤਾ, ਬਟਾਲਾ ਫਤਿਹ ਕੀਤਾ। ਇਹ ਉਸ ਤੋਂ ਬਾਅਦ ਦੀਆਂ ਗੱਲਾਂ ਨੇ ਕਿ ਜਦੋਂ ਇੱਥੇ ਆਖਰੀ ਸਮੇਂ ਦੇ ਵਿੱਚ ਘੇਰਾ ਪੈਂਦਾ। ਸੋ ਮੈਂ ਗੁਰਦੁਆਰਾ ਸਾਹਿਬ ਵਾਲੇ ਪਾਸੇ ਨੂੰ ਤੁਹਾਨੂੰ ਲਿਜਾ ਕੇ ਲਿਜਾ ਰਿਹਾ ਕਿ ਜਿੱਥੇ ਇਤਿਹਾਸ ਦੇ ਨਾਲ ਮੈਂ ਤੁਹਾਨੂੰ ਵਾਕਫ ਕਰਾਉਂਦਾ ਕਿ ਜੋ ਲਿਖਤੀ ਰੂਪ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਵੱਲੋਂ ਲਿਖਿਆ ਹੋਇਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਚੰਦ ਮਿੰਟਾਂ ਦੇ ਵਿੱਚ। ਪੂਰਾ ਕੰਪਲੀਟ ਇਤਿਹਾਸ ਚੰਦ ਸ਼ਬਦਾਂ ਵਿੱਚ ਅੰਕਿਤ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਸਾਡੇ ਵੱਡੇ ਭਾਗ ਆ ਕਿ ਅਸੀਂ ਇਹ ਚੀਜ਼ਾਂ ਦਰਸ਼ਨ ਕਰ ਰਹੇ ਹਾਂ। ਗੁਰਦੁਆਰਾ ਥੇਤ ਗੜੀ, ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ। ਸੋ ਆਪਾਂ ਜਿਵੇਂ ਜਾਣਦੇ ਹਾਂ ਕਿ ਸੋਲਾਂ ਅਕਤੂਬਰ ਸੋਲਾਂ ਸੌ ਸੱਤਰ ਨੂੰ ਕਸ਼ਮੀਰ ਦੀ ਰਿਆਸਤ ਪੁੰਛ ਦੇ ਪਿੰਡ ਰਜੌਰੀ, ਰਜੌਰੀ ਅੱਜ ਕੱਲ੍ਹ ਸ਼ਹਿਰ ਬਣਿਆ ਹੋਇਆ, ਮੈਂ ਰਜੌਰੀ ਵੀ ਗਿਆ ਸਾਂ, ਤੇ ਪਿਤਾ ਸ੍ਰੀ ਰਾਮਦੇਵ ਭਾਰਦਵਾਜ ਦੇ ਘਰ ਇਹਨਾਂ ਦਾ ਜਨਮ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਦਾ। ਬਚਪਨ ਦਾ ਨਾਮ ਲక్ష్ਮਣ ਦਾਸ ਅਤੇ ਪੰਦਰਾਂ ਸਾਲਾਂ ਦੇ ਸਨ ਜਦੋਂ ਉਹ ਗੱਲ ਵਾਪਰੀ ਕਿ ਹਿਰਨੀ ਦਾ ਸ਼ਿਕਾਰ ਕੀਤਾ ਤੇ ਹਿਰਨੀ ਜਿਹੜੀ ਆ ਉਹਦੇ ਬੱਚੇ ਸਾਹਮਣੇ ਕੁਰਬਲ ਕੁਰਬਲ ਕਰਕੇ ਉਹ ਮੁੱਕ ਗਏ ਅਤੇ ਦਿਲ ਪਸੀਚਿਆ ਗਿਆ। ਉਸ ਤੋਂ ਬਾਅਦ ਫਿਰ ਮਾਧੋ ਦਾਸ ਸਾਧੂ ਦੇ ਰੂਪ ਦੇ ਵਿੱਚ ਵਿਚਰੇ ਅਤੇ ਜਿਵੇਂ ਕੋਈ ਗੁਰੂ ਚੰਗਾ ਨਾ ਮਿਲੇ ਤੇ ਉਹ ਗੱਲ ਨਹੀਂ ਸੀ, ਉਸ ਬਾਬਾ ਬੰਦਾ ਸਿੰਘ ਨੂੰ ਤਲਾਸ਼ ਸੀ ਗੁਰੂ ਦੀ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਰੂਪ 'ਚ ਮਿਲੇ। ਸੋ ਇੱਥੇ ਮੈਂ ਬਿਲਕੁਲ ਤੁਹਾਨੂੰ ਜਿਸ ਥਾਂ ਤੇ ਖੜਾ ਵਾਂ ਬਿਲਕੁਲ ਉਸ ਥਾਂ ਤੇ ਲੈ ਕੇ ਆਉਣਾ ਚਾਹੁੰਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸਤਾਰਾਂ ਸੌ ਪੰਦਰਾਂ ਦੇ ਵਿੱਚ ਕਲਾਨੌਰ ਅਤੇ ਬਟਾਲਾ ਤੇ ਕਬਜ਼ਾ ਕਰ ਲਿਆ।
ਤੇ ਬਾਈ ਅਪ੍ਰੈਲ ਨੂੰ ਅਬਦੁਲ ਸਮਦ ਖਾਨ ਨੇ ਫੌਜਾਂ ਲੈ ਕੇ ਇੱਥੇ ਗੁਰਦਾਸ ਨੰਗਲ ਦੀ ਕੱਚੀ ਗੜੀ ਵਿੱਚ ਬਾਬਾ ਜੀ ਨੂੰ ਤੇ ਹੋਰ ਜਿਹੜੇ ਸਿੱਖ ਸੈਨਿਕ ਸਨ ਉਹਨਾਂ ਨੂੰ ਮੁਗਲਾਂ ਨੇ ਘੇਰਾ ਪਾ ਲਿਆ। ਇੱਥੇ ਅੱਠ ਮਹੀਨੇ ਜਿਹੜਾ ਘੇਰਾ ਰਿਹਾ। ਤੇ ਇੱਥੇ ਲਿਖਿਆ ਹੋਇਆ ਕਿ ਖਾਫੀ ਖਾਨ ਉਸ ਸਮੇਂ ਦਾ ਜਿਹੜਾ ਮੁਸਲਿਮ ਇਤਿਹਾਸਕਾਰ ਸੀ, ਕਿਉਂਕਿ ਡਾਕਟਰ ਸੁਖਬੀ ਸੁਖਪ੍ਰੀਤ ਸਿੰਘ ਉਦੋਕੇ ਅਕਸਰ ਆਪਣੀਆਂ ਤਕਰੀਰਾਂ ਦੇ ਵਿੱਚ ਇਹ ਗੱਲ ਦੱਸਦੇ ਆ ਕਿ ਖਾਫੀ ਖਾਨ ਲਿਖਦਾ ਕਿ ਕਾਫਰ ਸਿੱਖਾਂ ਨੇ, ਉਹ ਸਾਨੂੰ ਕਾਫਰ ਕਹਿ ਰਿਹਾ, ਕਾਫਰ ਸਿੱਖਾਂ ਨੇ ਕਈ ਮੌਕਿਆਂ ਤੇ ਸਰਵੋਤਮ ਬਹਾਦਰੀ ਤੇ ਜੁਰਤ ਦਾ ਵਿਖਾਵਾ। ਇਹ ਹੁੰਦੀ ਆ ਸਿਫਤ ਜਦੋਂ ਕੋਈ ਤੁਹਾਡਾ ਦੁਸ਼ਮਣ ਤੁਹਾਡੀ ਸਿਫਤ ਕਰੇ। ਕਹਿੰਦਾ ਕਿ ਕਾਫਰ ਸਿੱਖਾਂ ਨੇ ਕਈ ਮੌਕਿਆਂ ਦੇ ਉੱਤੇ ਸਰਵੋਤਮ ਬਹਾਦਰੀ ਤੇ ਜੁਰਤ ਦਾ ਵਿਖਾਵਾ ਕੀਤਾ। ਸੋ ਇਹ ਜਿਹੜੀਆਂ ਜੁਰਤਾਂ ਨੇ ਅੱਜ ਸਾਨੂੰ ਵੰਗਾਰ ਰਹੀਆਂ ਕਿ ਪੁਰਾਣੀਆਂ, ਕਿ ਜਦੋਂ ਅਸੀਂ ਆਪਸ ਦੇ ਵਿੱਚ ਲੜਦੇ ਹਾਂ ਤੇ ਜੇ ਅਸੀਂ ਇੱਕ ਮੁੱਠਤਾ ਨਹੀਂ ਵਿਖਾਉਂਦੇ ਤੇ ਫਿਰ ਸਾਡੀ ਜੁਰਤ ਜਿਹੜੀ ਆ ਉਹ ਵੰਡੀ ਜਾਂਦੀ ਆ, ਤਾਕਤ ਵੰਡੀ ਜਾਂਦੀ ਆ। ਅਗਲੀ ਗੱਲ ਲਿਖੀ ਹੋਈ ਆ ਕਿ ਜਦ ਸ਼ਾਹੀ ਫੌਜਾਂ ਉਹਨਾਂ ਵੱਲ ਵਧੀਆਂ ਵੱਧਦੀਆਂ ਤਾਂ ਉਹ ਆਪਣੀਆਂ ਤਲਵਾਰਾਂ ਨਾਲ ਮੁਗਲਾਂ ਦਾ ਘਾਣ ਕਰ ਦਿੰਦੇ ਤੇ ਦੁਸ਼ਮਣ ਦੀ ਕੀਤੀ ਨਾਕਾਬੰਦੀ ਕਾਰਨ ਗੜੀ 'ਚ ਫੌਜੀ ਸਮਾਨ ਤੇ ਰਸਦ ਮੁੱਕ ਗਈ, ਸਿੱਖ ਫਾਕੇ ਕੱਟਣ ਲੱਗੇ। ਸੋ ਫਾਕੇ ਕੱਟਣੇ ਪੈਂਦੇ ਜਦੋਂ ਦੁਸ਼ਮਣ ਘੇਰ ਲੈਂਦਾ। ਇੱਥੇ ਲਿਖਿਆ ਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਅਤੇ ਨਾਜ਼ੁਕ ਸਮੇਂ ਅਤ ਨਾਜ਼ੁਕ ਸਮੇਂ ਆਪਣੇ ਸਾਥੀਆਂ ਸਮੇਤ ਗੜੀ ਨੂੰ ਛੱਡ ਕੇ ਚਲੇ ਗਏ ਸਨ ਤੇ ਸੱਤ ਦਸੰਬਰ, ਹਾਂ ਤਰੀਕ ਇੱਥੇ ਜ਼ਰੂਰ ਸਪਸ਼ਟ ਹੋ ਗਈ ਆਪਣੀ, ਸੱਤ ਦਸੰਬਰ ਸਤਾਰਾਂ ਸੌ ਪੰਦਰਾਂ ਨੂੰ ਸ਼ਾਹੀ ਫੌਜਾਂ ਨੇ ਗੜੀ ਤੇ ਕਬਜ਼ਾ ਕਰ ਲਿਆ। ਬਾਬਾ ਬੰਦਾ ਸਿੰਘ ਬਹਾਦਰ ਅਤੇ ਅੱਠ ਸੌ ਸਿੰਘਾਂ ਨੂੰ ਬੰਦੀ ਬਣਾਇਆ ਗਿਆ, ਲਾਹੌਰ ਖੜਿਆ ਗਿਆ ਤੇ ਅੱਤ ਖੁਆਰੀ ਦੀ ਹਾਲਤ ਵਿੱਚ ਜਲੂਸ ਦੀ ਸ਼ਕਲ ਵਿੱਚ ਦਿੱਲੀ ਲਿਜਾਇਆ ਗਿਆ ਅਤੇ ਇਸ ਜਲੂਸ ਵਿੱਚ ਸਿੰਘਾਂ ਦੇ ਵੱਢੇ ਹੋਏ ਸਿਰਾਂ ਸਿਰ ਜਿਹੜੇ ਆ ਗੱਡਿਆਂ ਦੇ ਉੱਤੇ ਲੱਦੇ ਹੋਏ ਸਨ। ਬਾਬਾ ਬੰਦਾ ਸਿੰਘ ਬਹਾਦਰ ਨੂੰ ਸੰਗਲਾਂ ਨਾਲ ਜਕੜ ਕੇ ਇੱਕ ਲੋਹੇ ਦੇ ਪਿੰਜਰੇ ਦੇ ਵਿੱਚ ਕੈਦ ਕਰਕੇ ਹਾਥੀ ਤੇ ਬਿਠਾਇਆ ਗਿਆ। ਇਹ ਜਲੂਸ ਸਤਾਈ ਫਰਵਰੀ ਸਤਾਰਾਂ ਸੌ ਸੋਲਾਂ ਨੂੰ ਦਿੱਲੀ ਵਿੱਚ ਦਾਖਲ ਹੋਇਆ ਤੇ ਪੰਜ ਮਾਰਚ ਸਤਾਰਾਂ ਸੌ ਸੋਲਾਂ ਨੂੰ ਸਿੱਖ ਕੈਦੀਆਂ ਦਾ ਕਤਲੇਆਮ ਸ਼ੁਰੂ ਹੋਇਆ। ਦਿੱਲੀ ਦੇ ਤ੍ਰਿਪੋਲੀਆ ਦਰਵਾਜ਼ੇ ਵਿੱਚ ਵੱਲ ਚਬੂਤਰਾ ਕੋਤਵਾਲੀ ਦੇ ਸਾਹਮਣੇ ਹਰ ਰੋਜ਼ ਸੌ ਸਿੱਖ ਕਤਲ ਕੀਤੇ ਜਾਂਦੇ ਰਹੇ। ਸੋ ਸਾਡੀ ਪਿੱਠ ਉੱਤੇ ਅਜਿਹਾ ਮਹਾਨ ਇਤਿਹਾਸ ਖੜਾ ਕਿ ਸਾਨੂੰ ਕੋਈ ਡੋਲਣ ਦੀ ਲੋੜ ਨਹੀਂ। ਸਾਡੇ ਪਿੱਛੇ ਸਾਡੇ ਪੁਰਖਿਆਂ ਦਾ ਇਤਿਹਾਸ ਬੜਾ ਮਜ਼ਬੂਤ ਆ। ਸੱਤ ਦਿਨਾਂ ਤੱਕ ਇਹ ਕਹਿਰੀ ਕਤਲੇਆਮ ਜਾਰੀ ਰਿਹਾ। ਇਹਨਾਂ ਕਤਲਾਂ ਤੋਂ ਬਾਅਦ ਤਿੰਨ ਮਹੀਨਿਆਂ ਤੱਕ ਚੁੱਪ ਵਰਤੀ ਰਹੀ ਅਤੇ ਨੌ ਜੂਨ, ਹੁਣ ਜਦੋਂ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਯਾਦ ਕਰਨਾ, ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਚੋਣਵੇਂ ਸਾਥੀਆਂ ਨੂੰ ਕਿਲ੍ਹੇ ਤੋਂ ਬਾਹਰ ਲਿਆਂਦਾ ਗਿਆ। ਇੱਕ ਜਲੂਸ ਦੀ ਸ਼ਕਲ ਵਿੱਚ ਕੁਤਬ ਮੀਨਾਰ ਨੇੜੇ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਦੀ ਮਕਬਰੇ ਪਾਸ ਲਿਜਾਇਆ ਗਿਆ। ਬੰਦਾ ਸਿੰਘ ਬਹਾਦਰ ਨੂੰ ਹਾਥੀ ਤੋਂ ਉਤਾਰ ਕੇ ਜ਼ਮੀਨ ਤੇ ਬਿਠਾ ਦਿੱਤਾ ਗਿਆ। ਉਸ ਨੂੰ ਇਸਲਾਮ ਜਾਂ ਮੌਤ ਵਿੱਚੋਂ ਇੱਕ ਨੂੰ ਚੁਣਨ ਲਈ ਕਿਹਾ ਗਿਆ।
ਬੰਦਾ ਸਿੰਘ ਬਹਾਦਰ ਨੇ ਸ਼ਹਾਦਤ ਦਾ ਵਰ ਚੁਣਿਆ। ਬੰਦਾ ਸਿੰਘ ਬਹਾਦਰ ਨੂੰ ਸ਼ਹੀਦੀ ਦਾ ਜਾਮ ਪਿਲਾਉਣ ਤੋਂ ਪਹਿਲਾਂ ਉਸ ਦੇ ਪੁੱਤਰ ਅਜੈ ਸਿੰਘ ਨੂੰ ਕਤਲ ਕਰਕੇ ਉਸ ਦਾ ਧੜਕਦਾ ਦਿਲ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ। ਇਸ ਦੇ ਪੁੱਤਰ ਦੇ ਬਾਬਾ ਜੀ ਦੇ ਪੁੱਤਰ ਦੇ ਛੋਟੇ-ਛੋਟੇ ਟੁਕੜੇ ਕਰਕੇ ਆਂਦਰਾਂ ਦਾ ਹਾਰ ਪਰੋ ਕੇ ਬਾਬਾ ਜੀ ਦੇ ਗਲ 'ਚ ਪਾਇਆ ਗਿਆ। ਬਾਬਾ ਜੀ ਰੱਬੀ ਭਾਣੇ ਵਿੱਚ ਅਡੋਲ ਰਹੇ, ਜਿਵੇਂ ਬਿਲਕੁਲ ਰੱਬੀ ਭਾਣੇ 'ਚ ਪੰਜਵੀਂ ਪਾਤਸ਼ਾਹ, ਆਪਾਂ ਉਹਨਾਂ ਦੀ ਯਾਦ ਕਰ ਰਹੇ ਹਾਂ ਸ਼ਹਾਦਤ ਨੂੰ ਇਸ ਵੇਲੇ, ਪੰਜਵੀਂ ਪਾਤਸ਼ਾਹ ਨੂੰ ਵੀ ਨਾਲ ਦੀ ਨਾਲ, ਕਿ ਜਿਵੇਂ ਉਹ ਰੱਬ ਦੇ ਭਾਣੇ 'ਚ ਰਹੇ, ਤੇਰਾ ਕੀਆ ਮੀਠਾ ਲਾਗੈ। ਸੋ ਇਸੇ ਤਰੀਕੇ ਨਾਲ ਉਹਨਾਂ ਦੇ ਸਿੱਖ ਬਾਬਾ ਬੰਦਾ ਸਿੰਘ ਬਹਾਦਰ ਰੱਬੀ ਭਾਣੇ 'ਚ ਅਡੋਲ ਰਹੇ ਅਤੇ ਫਿਰ ਬਾਦਸ਼ਾਹ ਫਰੁਖਸੀਅਰ ਨੇ ਹੁਕਮ ਦਿੱਤਾ ਕਿ ਬੰਦਾ ਸਿੰਘ ਦੀ ਪਹਿਲਾਂ ਸੱਜੀ ਅੱਖ ਕੱਢੋ, ਫਿਰ ਖੱਬੀ ਕੱਢੋ। ਉਪਰੰਤ ਬਾਬਾ ਜੀ ਦਾ ਸੱਜਾ ਪੈਰ ਕੱਟ ਦਿੱਤਾ ਗਿਆ ਤੇ ਪ੍ਰਮਾਤਮਾ ਦੀ ਅੱਗੇ ਅਰਦਾਸ ਵਿੱਚ ਉਹਨਾਂ ਦੇ ਹੱਥ ਜੁੜ ਗਏ। ਸੋ ਇਸ ਤਰੀਕੇ ਨਾਲ ਉਹ ਅਡੋਲ ਰਹਿ ਕੇ ਉਹਨਾਂ ਦੀ ਸ਼ਹਾਦਤ ਹੋਈ ਆ। ਸੋ ਤੁਸਾਂ ਇਹ ਇਤਿਹਾਸ ਸੁਣਿਆ, ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦਾ ਅੱਗੇ ਜਾ ਕੇ। ਸ਼ਬਦ ਗੂੰਜ ਰਹੀਆਂ ਆਵਾਜ਼ਾਂ, ਮੇਰੇ ਰਾਮ ਰਾਏ ਜਿਉਂ ਰਾਖੈ ਤਿਉਂ ਰਹੀਐ। ਇਹ ਸਥਾਨ ਆ ਜੀ, ਇਹ ਗੜੀ ਬਾਬਾ ਬੰਦਾ ਸਿੰਘ ਬਹਾਦਰ, ਜਿੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਦੇ ਸਾਥੀਆਂ ਸਮੇਤ ਗ੍ਰਿਫਤਾਰ ਕਰਕੇ ਤੇ ਫਿਰ ਲਾਹੌਰ ਲਿਜਾਇਆ ਗਿਆ। ਉਪਰੰਤ ਦਿੱਲੀ ਸ਼ਹੀਦੀ ਹੋਈ ਉਹਨਾਂ ਦੀ ਸਾਥੀ ਸਿੰਘਾਂ ਸਮੇਤ। ਤੇ ਅੰਮ੍ਰਿਤਪਾਲ ਸਿੰਘ, ਹਾਂ ਗੜੀ ਹੈ ਨਹੀਂ ਗੀ ਗੜੀ, ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਧਰਤੀ ਦਾ ਤਲ ਆ ਇੱਥੇ ਉਹ ਬਾਕੀ ਥਾਂ ਨਾਲੋਂ ਉੱਚਾ ਵਾ। ਸੋ ਚਲੋ ਇੰਨਾ ਕਿਹਾ ਵੀ ਇਹਨੂੰ ਕੋਈ ਢਾਹ ਕੇ ਨਹੀਂ ਬਰਾਬਰ ਕੀਤਾ ਗਿਆ। ਆਪਾਂ ਨੂੰ ਜੋ ਵੀ ਬਚਿਆ ਹੁਣ ਇਹੀ ਪ੍ਰਵਾਨ ਕਰਨਾ ਪੈਣਾ, ਕੋਈ ਸ਼ਕਲ ਨਹੀਂ ਦਿਸਦੀ। ਪਰ ਇਹ ਜ਼ਰੂਰ ਹੈ ਕਿ ਤੁਸੀਂ ਵੇਖੋ ਕਿ ਜਿਹੜੀਆਂ ਪਾਸੇ ਦੀਆਂ ਜ਼ਮੀਨਾਂ ਨੇ, ਵਾਹੀਆਂ ਹੋਈਆਂ ਜ਼ਮੀਨਾਂ ਕਿਸਾਨਾਂ ਨੇ, ਉਹ ਬਹੁਤ ਨੀਵੀਆਂ ਵਾ। ਸੋ ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ, ਪਰ ਇਸ ਵੇਲੇ ਆਪਾਂ ਉੱਚੀ ਥਾਂ ਤੇ ਆ। ਗੜੀ ਦੀ ਕੁਝ ਕੁ ਸ਼ਕਲ ਤਾਂ ਜ਼ਰੂਰ ਦਿਸਦੀ ਆ, ਉਹ ਉੱਚਾ ਥੇ ਅੱਜ ਦਿਸਦਾ। ਸੋ ਬਿਲਕੁਲ ਵੀ ਕੋਈ ਗੱਲ ਨਿਕਾਸੀ ਵਾਲੀ ਨਹੀਂ ਹੋਈ। ਤੇ ਇਸ ਤਰੀਕੇ ਨਾਲ ਇੱਥੇ ਇੱਕ ਬਾਬਾ ਅਜੈ ਸਿੰਘ ਹੋਣਾ ਦੇ ਨਾਮ ਦੇ ਉੱਤੇ ਸਕੂਲ ਵੀ ਆ। ਸੋ ਤੁਸੀਂ ਵੇਖ ਰਹੇ ਹੋ ਕਿ ਜਿਹੜੀ ਖਾਸ ਗੱਲ ਹੈ ਕਿ ਇਹ ਥਾਂ ਬਾਕੀ ਥਾਂ ਤੋਂ ਉੱਚੀ ਆ। ਇਹ ਇਹ ਪਿਛੋਕੜ ਸਾਨੂੰ ਜ਼ਰੂਰ ਉਸ ਗੱਲ ਦੀ ਯਾਦ ਕਰਾਉਂਦਾ। ਸੋ ਸੁੰਦਰ ਇਮਾਰਤ ਆ ਗੁਰਦੁਆਰਾ ਸਾਹਿਬ ਦੀ ਤੇ ਨਿਸ਼ਾਨ ਸਾਹਿਬ ਸਾਹਮਣੇ ਝੁੱਲ ਰਿਹਾ। ਸੋ ਸਮਾਂ ਆਵੇ ਅਸੀਂ ਰਾਜ ਭਾਗ ਵਾਲੇ ਹੋਈਏ, ਆਪਣਾ ਰਾਜ ਹੋਵੇ, ਰਾਜ ਕਰੇਗਾ ਖਾਲਸਾ ਦੇ ਬੋਲ ਜਿਹੜੇ ਆ ਉਹ ਫੇਰ ਅਸੀਂ ਅੱਜ ਦੇ ਸਮੇਂ 'ਚ ਇੱਕੀਵੀਂ ਸਦੀ ਦੇ ਵਿੱਚ ਪੂਰੇ ਕਰੀਏ। ਸੋ ਇੱਥੇ ਮੈਂ ਹੁਣ ਸਮਾਪਤੀ ਕਰਦਾ ਤੇ ਕਿਉਂਕਿ ਮੈਂ ਥੋੜ੍ਹਾ ਅੱਗੇ ਜਾਣਾ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਮਾਂ ਕੱਢਿਆ। ਸੋ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਕਿਉਂਕਿ ਜਿਸ ਨੇ ਦਰਸ਼ਨ ਨਹੀਂ ਕੀਤੇ ਉਹ ਇੱਕ ਵਾਰੀ ਇੱਥੇ ਕਰ ਲਏ ਇੰਜ, ਤੇ ਇੱਥੇ ਜ਼ਰੂਰ ਆਪਣਾ ਜਦੋਂ ਵੀ ਸਮਾਂ ਕੱਢੋ ਜ਼ਿੰਦਗੀ ਦਾ ਤੇ ਆਪਣੇ ਪੁਰਖਿਆਂ ਦੇ ਉਹਨਾਂ ਸਥਾਨਾਂ ਦੇ ਦਰਸ਼ਨ ਆਪਣੇ ਬੱਚਿਆਂ ਨੂੰ ਜ਼ਰੂਰ ਕਰਾਓ। ਆਪ ਨਾਲ ਬੱਚੇ ਵੀ ਜ਼ਰੂਰ ਲੈ ਕੇ ਆਓ, ਕਿਉਂਕਿ ਸਿੱਖ ਅਕਸਰ ਜਦੋਂ ਗੁਰਦੁਆਰਾ ਸਾਹਿਬਾਂ ਚ ਆਉਂਦੇ ਆ ਤੇ ਬੱਚੇ ਬਹੁਤ ਘੱਟ ਹੁੰਦੇ, ਮੈਂ ਨੋਟ ਕਰਦਾ। ਸੋ ਆਪਣੇ ਬੱਚਿਆਂ ਸਮੇਤ ਤੁਸੀਂ ਇਸ ਸਥਾਨ ਦੇ ਉੱਤੇ ਆਓ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਇਹ ਸਥਾਨ, ਉਹਨਾਂ ਦੇ ਸਾਥੀ ਜੁਝਾਰੂਆਂ ਦਾ ਸਥਾਨ ਤੁਹਾਨੂੰ ਆਵਾਜ਼ ਮਾਰ ਰਿਹਾ। ਸੋ ਆਪਾਂ ਫਤਿਹ ਗਜਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।